ਦੁਪਹਿਰ ਦੇ ਠੀਕ 12 ਵਜੇ ਦਾ ਸਮਾਂ ਹੈ। ਚੰਡੀਗੜ੍ਹ ਮੋਹਾਲੀ ਰੋਡ ਤੇ ਮੌਜੂਦ 5 ਸਟਾਰ ਹੋਟਲ ਦਾ ਇੰਪੀਰੀਅਲ ਹਾਈਟਸ ਦੇ ਮੁੱਖ ਪ੍ਰਵੇਸ਼ ਦੁਆਰ ਤੇ ਇੱਕ ਲੈਂਡ ਕਰੂਜ਼ਰ ਪਰਾਡੋ ਆ ਕੇ ਰੁਕੀ। ਉਸ ਵਿੱਚੋਂ ਇੱਕ ਡਰਾਈਵਰ ਉਤਰਿਆ ਅਤੇ ਪਿਛਲਾ ਦਰਵਾਜ਼ਾ ਖੋਲ੍ਹਦਾ ਹੈ। ਲੋਕਾਂ ਦੀਆਂ ਨਜ਼ਰਾਂ ਕਾਰ ਵਿੱਚੋਂ ਨਿਕਲਣ ਵਾਲੇ ਵਿਅਕਤੀ ਤੇ ਟਿਕੀਆਂ। ਲੋਕਾਂ ਨੇ ਅੰਦਾਜ਼ਾ ਲਗਾਇਆ ਵੀ ਇਸ ਦੇ ਵਿੱਚੋਂ ਕੋਈ ਸੂਟ ਬੂਟ ਵਾਲਾ, ਟੋਪੀ ਪਾਇਆ ਇੱਕ ਕਰੋੜਪਤੀ ਉਤਰੇਗਾ, ਲੇਕਿਨ ਉੱਥੋਂ ਤਾਂ ਬਾਬਾ ਫਤਿਹ ਸਿੰਘ ਜੀ ਉਤਰੇ। ਬਾਬਾ ਜੀ, ਜਿਨ੍ਹਾਂ ਦੀ ਉਮਰ ਲਗਭਗ 60 ਸਾਲ ਦੀ ਸੀ, ਉਹਨਾਂ ਨੇ ਨੀਲੇ ਰੰਗ ਦਾ ਖੁੱਲ੍ਹਾ ਨਿਹੰਗ ਬਾਣਾ ਪਾਇਆ ਹੈ। ਉਸ ਦੇ ਉੱਪਰ ਛੋਟੀ ਨੀਲੀ ਦਸਤਾਰ ਸਜੀ ਹੈ। ਉਹਨਾਂ ਦੇ ਚਿਹਰੇ ਤੇ ਚਿੱਟੇ ਕੇਸਾਂ ਅਤੇ ਚਿੱਟੀ ਦਾੜ੍ਹੀ ਦਾ ਜਲੌ ਹੈ, ਜਿਸ ਵਿੱਚੋਂ ਇੱਕ ਅਜੀਬ ਜਿਹੀ ਸ਼ਾਂਤੀ ਅਤੇ ਤੇਜ ਝਲਕਦਾ ਹੈ। ਉਹਨਾਂ ਦੇ ਸੱਜੇ ਪਾਸੇ ਕਮਰ ਕੱਸੇ ਨਾਲ ਸ਼੍ਰੀ ਸਾਹਿਬ ਸਜੀ ਹੈ। ਉਹਨਾਂ ਦੇ ਹੱਥ ਦੇ ਵਿੱਚ ਕੋਈ ਮਹਿੰਗਾ ਬਰੀਫਕੇਸ ਨਹੀਂ, ਸਗੋਂ ਸਧਾਰਨ ਕੱਪੜੇ ਦਾ ਇੱਕ ਝੋਲਾ ਹੈ, ਜਿਸ ਵਿੱਚ ਸ਼ਾਇਦ ਉਹਨਾਂ ਦਾ ਕੁਝ ਨਿੱਜੀ ਸਮਾਨ ਜਾਂ ਕੁਝ ਧਾਰਮਿਕ ਗ੍ਰੰਥ ਹੋਣਗੇ। ਉਹਨਾਂ ਦੇ ਬਾਣੇ ਦੇ ਕੱਪੜੇ ਬਹੁਤ ਸਾਫ਼ ਹਨ, ਪਰ ਉਹਨਾਂ ਦੇ ਵਿੱਚ ਬ੍ਰਾਂਡ ਦੀ ਚਮਕ ਨਹੀਂ, ਬਲਕਿ ਨਿਮਰਤਾ ਦੀ ਸ਼ਾਂਤੀ ਹੈ। ਬਾਬਾ ਜੀ ਉਸ ਹੋਟਲ ਦੇ ਅੰਦਰ ਵੱਲ ਵਧਦੇ ਹਨ। ਉਹ ਇੰਪੀਰੀਅਲ ਹਾਈਟਜ਼ 5 ਸਟਾਰ ਹੋਟਲ, ਜੋ ਸਿਰਫ ਇੱਕ 5 ਸਟਾਰ ਹੋਟਲ ਨਹੀਂ, ਬਲਕਿ ਸਫਲਤਾ, ਦੌਲਤ ਅਤੇ ਆਧੁਨਿਕਤਾ ਦਾ ਪ੍ਰਤੀਕ ਸੀ। ਇਸ ਦਾ ਚਮਕੀਲਾ ਕੱਚ ਦਾ ਬਾਹਰੀ ਹਿੱਸਾ ਸੂਰਜ ਦੀ ਰੋਸ਼ਨੀ ਵਿੱਚ ਅੱਖਾਂ ਚੁੰਧਿਆਉਂਦਾ ਸੀ ਅਤੇ ਇਸ ਦੀ ਹਰ ਇੱਕ ਇੱਟ ਕਰੋੜਾਂ ਰੁਪਏ ਦੀ ਕਹਾਣੀ ਬਿਆਨ ਕਰਦੀ ਹੈ। ਇਸ ਸ਼ਾਹੀ ਠਾਠ ਦੀ ਪ੍ਰਬੰਧਕੀ ਨੀਂਹ ਇਸ ਦੀ ਜਨਰਲ ਮੈਨੇਜਰ ਮੀਨਾਕਸ਼ੀ ਸ਼ਰਮਾ ਹੈ। ਮੀਨਾਕਸ਼ੀ ਸਿਰਫ 35 ਸਾਲ ਦੀ ਹੈ, ਪਰ ਉਸ ਦੇ ਕਰੀਅਰ ਦੀ ਉਡਾਨ ਇੰਨੀ ਉੱਚੀ ਹੈ ਕਿ ਉਹ ਜ਼ਮੀਨ ਤੇ ਚੱਲਣ ਵਾਲੇ ਸਧਾਰਨ ਲੋਕਾਂ ਨੂੰ ਦੇਖਣਾ ਹੀ ਭੁੱਲ ਗਈ ਹੈ। ਉਸ ਦਾ ਲੰਬਾ ਕੱਦ, ਬ੍ਰਾਂਡਡ ਸੂਟ ਅਤੇ ਅੱਖਾਂ ਦੇ ਵਿੱਚ ਇੱਕ ਤਿੱਖੀ ਹੰਕਾਰੀ ਚਮਕ ਹਮੇਸ਼ਾ ਬਰਕਰਾਰ ਰਹਿੰਦੀ ਹੈ। ਉਹ ਹਰ ਚੀਜ਼ ਨੂੰ ਕਲਾਸ, ਸਟੈਂਡਰਡ ਅਤੇ ਲਗਜ਼ਰੀ ਦੇ ਮਾਪਦੰਡਾਂ ਤੇ ਤੋਲਦੀ ਹੈ। ਮੀਨਾਕਸ਼ੀ ਖਾਸ ਤੌਰ ਤੇ ਧਾਰਮਿਕ ਜਾਂ ਪੁਰਾਤਨ ਪਹਿਰਾਵੇ ਵਾਲੇ ਲੋਕਾਂ ਨੂੰ ਆਪਣੇ ਹੋਟਲ ਲਈ ਸ਼ੋਭਾ ਰਹਿਤ ਸਮਝਦੀ ਹੈ। ਉਸ ਦੇ ਹਿਸਾਬ ਨਾਲ ਅਜਿਹੇ ਪੰਜਾਬੀ ਦੇਸੀ ਲੋਕ ਹੋਟਲ ਦੇ ਗਲੋਬਲ ਸਟੈਂਡਰਡ ਨੂੰ ਖਰਾਬ ਕਰਦੇ ਹਨ। ਭਾਵੇਂ ਉਹ ਖੁਦ ਇੱਕ ਧਾਰਮਿਕ ਪਿਛੋਕੜ ਤੋਂ ਸੀ, ਪਰ ਕਾਰੋਬਾਰ ਦੀ ਦੁਨੀਆ ਨੇ ਉਸ ਦੇ ਮਨ ਦੇ ਵਿੱਚ ਅਜਿਹੀ ਮਾਨਸਿਕਤਾ ਪੈਦਾ ਕੀਤੀ, ਜਿੱਥੇ ਬਾਹਰੀ ਦਿੱਖ ਅਤੇ ਪੈਸੇ ਦੀ ਤਾਕਤ ਹੀ ਸਾਰਾ ਕੁਝ ਹੁੰਦੀ ਹੈ। ਬਾਬਾ ਫਤਿਹ ਸਿੰਘ ਨੇ ਨਿਮਰਤਾ ਨਾਲ ਗਾਰਡ ਨੂੰ ਪੁੱਛਿਆ, "ਬੇਟਾ, ਮੀਨਾਕਸ਼ੀ ਮੈਨੇਜਰ ਸਾਹਿਬਾਂ ਨੂੰ ਮਿਲਣਾ ਹੈ, ਉਹਨਾਂ ਨੂੰ ਦੱਸੋ ਕਿ ਸਿੰਘ ਸਾਹਿਬ ਆਏ ਹਨ।" ਗਾਰਡ, ਜਿਸ ਦਾ ਨਾਮ ਰਾਜਨ ਸੀ, ਨੌਜਵਾਨ ਸੀ ਅਤੇ ਦੋਸਤਾਨਾ ਸੀ। ਉਸਨੇ ਪਹਿਲਾਂ ਬਾਬਾ ਜੀ ਨੂੰ ਬੜੇ ਧਿਆਨ ਨਾਲ ਸਿਰ ਤੋਂ ਲੈ ਕੇ ਪੈਰਾਂ ਤੱਕ ਦੇਖਿਆ, ਥੋੜ੍ਹਾ ਝਿਜਕਿਆ, ਪਰ ਫਿਰ ਵੀ ਆਦਰ ਨਾਲ ਮੁਸਕਰਾਇਆ, ਸਤਿਕਾਰ ਕੀਤਾ। "ਤੁਸੀਂ ਅੰਦਰ ਚਲੋ, ਮੈਂ ਹੁਣੇ ਮੈਡਮ ਨੂੰ ਦੱਸਦਾ ਹਾਂ।" ਮੀਨਾਕਸ਼ੀ ਸ਼ਰਮਾ ਨੇ ਦੂਰੋਂ ਹੀ ਇਸ ਦ੍ਰਿਸ਼ ਨੂੰ ਦੇਖ ਲਿਆ ਵੀ ਹੋਟਲ ਦੇ ਪ੍ਰਵੇਸ਼ ਦੁਆਰ ਤੇ ਇੱਕ ਨੀਲੇ ਬਾਣੇ ਵਾਲਾ ਸਧਾਰਨ ਜਿਹਾ ਬੰਦਾ, ਨਾਲ ਇੱਕ ਝੋਲਾ, ਅਤੇ ਉਸ ਦੇ ਦਿਮਾਗ ਦੇ ਵਿੱਚ ਤੁਰੰਤ ਖਤਰੇ ਦੀ ਘੰਟੀਆਂ ਵੱਜ ਗਈਆਂ। ਉਸ ਦੀ ਪੇਸ਼ੇਵਰ ਹੰਕਾਰ ਜਾਗਣ ਲੱਗ ਪਏ ਵੀ ਇੱਕ ਸਿੱਖ ਉਹ ਵੀ ਨੀਲੇ ਬਾਣੇ ਦੇ ਵਿੱਚ ਇਸ ਤਰ੍ਹਾਂ ਦਸਤਾਰ ਸਜਾਏ, ਨਾਲ ਸ਼੍ਰੀ ਸਾਹਿਬ ਲੈ ਕੇ ਭਲਾ ਹੋਟਲ ਦੇ ਵਿੱਚ ਇਸ ਤਰ੍ਹਾਂ ਕਿਵੇਂ ਆ ਸਕਦਾ ਹੈ? ਰਾਜਨ, ਇਧਰ ਆਓ। ਮੀਨਾਕਸ਼ੀ ਨੇ ਇੱਕ ਤਿੱਖੀ ਆਵਾਜ਼ ਦੇ ਵਿੱਚ ਉਸ ਨੂੰ ਪੁਕਾਰਿਆ। ਰਾਜਨ ਝੁੱਕ ਕੇ ਉਸ ਦੇ ਕੋਲ ਗਿਆ। ਮੀਨਾਕਸ਼ੀ ਨੇ ਨਜ਼ਰਾਂ ਬਾਬਾ ਜੀ ਤੋਂ ਹਟਾਏ ਬਿਨਾਂ ਠੰਡੇ ਲਹਿਜੇ ਦੇ ਵਿੱਚ ਕਿਹਾ, ਰਾਜਨ, ਤੈਨੂੰ ਕਿੰਨੀ ਵਾਰ ਕਿਹਾ ਹੈ ਵੀ ਪ੍ਰੋਫਾਈਲ ਦੇਖਿਆ ਕਰ। ਇਹ ਕੋਈ ਧਰਮਸ਼ਾਲਾ ਜਾਂ ਲੰਗਰ ਹਾਲ ਨਹੀਂ ਹੈ, ਇਹ ਸਾਡਾ 7 ਸਟਾਰ ਹੋਟਲ ਹੈ। ਅਸੀਂ ਇੱਥੇ ਟ੍ਰੈਡੀਸ਼ਨਲ ਲੁੱਕ ਨੂੰ ਪ੍ਰਮੋਟ ਨਹੀਂ ਕਰਦੇ। ਉਸ ਸਿੰਘ ਸਾਹਿਬ ਨੂੰ ਪੁੱਛੋ ਕਿਹੜੀ ਬੁਕਿੰਗ ਹੈ, ਕਿੰਨੇ ਦਾ ਕਮਰਾ ਲਿਆ ਹੈ। ਮੈਨੂੰ ਨਹੀਂ ਲੱਗਦਾ ਵੀ ਇਹ ਇੱਥੋਂ ਦਾ ਚਾਹ ਦਾ ਕੱਪ ਵੀ ਖਰੀਦ ਸਕਦਾ ਹੈ। ਇਸ ਦੀ ਇੱਥੋਂ ਦੇ ਚਾਹ ਦਾ ਕੱਪ ਪੀਣ ਦੀ ਵੀ ਔਕਾਤ ਹੈ। ਰਾਜਨ ਝਿਜਕਿਆ। ਮੈਡਮ, ਉਹਨਾਂ ਨੇ ਕਿਹਾ ਹੈ ਉਹਨਾਂ ਨੇ ਤੁਹਾਨੂੰ ਮਿਲਣਾ ਹੈ। ਨਾਲ ਬੋਲੇ ਵੀ ਮੈਡਮ ਨੂੰ ਦੱਸ ਦਿਓ ਵੀ ਸਿੰਘ ਸਾਹਿਬ ਆਏ ਹਨ। ਮੀਨਾਕਸ਼ੀ ਦੇ ਚਿਹਰੇ ਤੇ ਇੱਕ ਤਿੱਖੀ ਮੁਸਕਰਾਹਟ ਆਈ। ਸਿੰਘ ਸਾਹਿਬ, ਹਰ ਕੋਈ ਆਪਣੇ ਆਪ ਨੂੰ ਕੁਝ ਵੀ ਕਹਿ ਸਕਦਾ ਹੈ। ਜਾਓ ਅਤੇ ਨਿਮਰਤਾ ਨਾਲ ਪਰ ਸਖਤੀ ਨਾਲ ਪੁੱਛੋ, ਅਤੇ ਹਾਂ, ਜੇ ਉਹ ਕਿਸੇ ਲੰਗਰ ਜਾਂ ਦਾਨ ਲਈ ਆਏ ਹਨ ਤਾਂ ਉਹਨਾਂ ਨੂੰ ਸਾਡੇ ਫੰਡ ਰੇਜ਼ਿੰਗ ਆਫਿਸ ਦਾ ਪਤਾ ਦਿਓ ਜੋ 2 ਕਿਲੋਮੀਟਰ ਦੂਰ ਹੈ। ਰਾਜਨ ਨੇ ਦੁਬਾਰਾ ਬਾਬਾ ਜੀ ਕੋਲ ਜਾਣ ਦੀ ਬਜਾਏ ਬਾਬਾ ਫਤਿਹ ਸਿੰਘ ਖੁਦ ਹੀ ਮੀਨਾਕਸ਼ੀ ਵੱਲ ਆ ਗਏ। ਉਹਨਾਂ ਦੇ ਚਿਹਰੇ ਤੇ ਕੋਈ ਗੁੱਸਾ ਨਹੀਂ ਸੀ, ਸਿਰਫ ਇੱਕ ਗਹਿਰੀ ਸ਼ਾਂਤੀ ਸੀ ਜੋ ਮੀਨਾਕਸ਼ੀ ਦੇ ਹੰਕਾਰ ਦੇ ਉੱਪਰ ਇੱਕ ਚੁੱਪ ਚੁਣੌਤੀ ਵਾਂਗ ਤੈਰ ਰਹੀ ਸੀ। ਬਾਬਾ ਫਤਿਹ ਸਿੰਘ ਨੇ ਬੜੀ ਨਿਮਰਤਾ ਨਾਲ ਕਿਹਾ, ਧੀਏ, ਤੂੰ ਮੈਨੇਜਰ ਲੱਗਦੀ ਹੈ। ਮੈਂ ਆਪ ਤੇਰੇ ਕੋਲ ਆਇਆ ਹਾਂ। ਬੇਟਾ, ਮੈਂ ਇੱਕ ਬੜੀ ਜ਼ਰੂਰੀ ਮੀਟਿੰਗ ਲਈ ਇੱਥੇ ਆਇਆ ਹਾਂ। ਮੇਰਾ ਨਾਮ ਫਤਿਹ ਸਿੰਘ ਹੈ। ਮੀਨਾਕਸ਼ੀ ਨੇ ਆਪਣੀ ਉੱਚੀ ਏੜੀ ਵਾਲੀ ਜੁੱਤੀ ਦੀ ਟਕ ਟਕ ਕਰਦੀ ਆਵਾਜ਼ ਨਾਲ ਉਹਨਾਂ ਦੇ ਸਾਹਮਣੇ ਆ ਕੇ ਖੜ੍ਹੀ ਹੋ ਗਈ। ਉਸਨੇ ਉਹਨਾਂ ਦੇ ਸਿਰ ਤੋਂ ਪੈਰਾਂ ਤੱਕ ਇੱਕ ਅਪਮਾਨਜਨਕ ਨਜ਼ਰ ਮਾਰੀ। ਮਿਸਟਰ ਫਤਿਹ ਸਿੰਘ, ਉਸਨੇ ਲਹਿਜੇ ਵਿੱਚ ਪੂਰੀ ਅਣਦੇਖੀ ਭਰਦੇ ਹੋਏ ਕਿਹਾ, ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ, ਇੱਕ ਅੰਤਰਰਾਸ਼ਟਰੀ 7 ਸਟਾਰ ਹੋਟਲ ਹੈ। ਇੱਥੇ ਸਾਡੇ ਡਰੈਸ ਕੋਡ ਅਤੇ ਪ੍ਰੋਟੋਕੋਲ ਹਨ। ਤੁਹਾਡਾ ਇਹ ਪਹਿਰਾਵਾ, ਇਹ ਜੋ ਝੋਲਾ ਤੁਸੀਂ ਫੜਿਆ ਹੈ ਅਤੇ ਇਹ ਸ਼੍ਰੀ ਸਾਹਿਬ, ਇਹ ਸਭ ਸਾਡੇ ਕਲਾਇੰਟ ਬੇਸ ਲਈ ਠੀਕ ਨਹੀਂ ਹਨ। ਇਹ ਲੋਕਾਂ ਨੂੰ ਬੜਾ ਅਜੀਬ ਲੱਗ ਸਕਦਾ ਹੈ। ਉਸਨੇ ਇੱਕ ਕਦਮ ਪਿੱਛੇ ਹਟ ਕੇ ਹੋਰ ਜ਼ਿਆਦਾ ਬੇਇੱਜ਼ਤੀ ਭਰੀ ਆਵਾਜ਼ ਦੇ ਵਿੱਚ ਕਿਹਾ ਕਿ ਤੁਹਾਡੇ ਕੋਲ ਇੱਥੇ ਰਹਿਣ ਲਈ ਰਿਜ਼ਰਵੇਸ਼ਨ ਹੈ ਜਾਂ ਕੀ ਤੁਸੀਂ ਕਿਸੇ VIP ਨਾਲ ਮੁਲਾਕਾਤ ਕਰਨ ਆਏ ਹੋ? ਕਿਰਪਾ ਕਰਕੇ ਦੱਸੋ ਕਿ ਤੁਸੀਂ ਕਿਹੜੀ ਕੰਪਨੀ ਵੱਲੋਂ ਆਏ ਹੋ, ਕਿਉਂਕਿ ਮੈਂ ਤੁਹਾਡੇ ਨਾਮ ਦੀ ਕੋਈ ਵੀ ਐਂਟਰੀ ਇੱਥੇ ਦੇਖ ਨਹੀਂ ਪਾ ਰਹੀ। ਮੈਨੂੰ ਲੱਗਦਾ ਹੈ ਵੀ ਜਿਵੇਂ ਮੈਂ ਰਾਜਨ ਨੂੰ ਕਿਹਾ, ਤੁਸੀਂ ਕਿਸੇ ਗਲਤ ਜਗ੍ਹਾ ਤੇ ਆ ਗਏ ਹੋ। ਮੀਨਾਕਸ਼ੀ ਨੇ ਜਾਣਬੁੱਝ ਕੇ ਨਿਹੰਗ ਸਿੰਘ ਦੇ ਪਹਿਰਾਵੇ ਅਤੇ ਪਵਿੱਤਰ ਕਿਰਪਾਨ ਨੂੰ ਨਿਸ਼ਾਨਾ ਬਣਾਇਆ, ਇਹ ਜਾਣਦੇ ਹੋਏ ਵੀ ਇਸ ਨਾਲ ਉਸ ਦਾ ਅਪਮਾਨ ਹੋਵੇਗਾ। ਬਾਬਾ ਫਤਿਹ ਸਿੰਘ ਨੇ ਉਸ ਦੀਆਂ ਅੱਖਾਂ ਦੇ ਵਿੱਚ ਦੇਖਿਆ। ਉਹਨਾਂ ਦੀਆਂ ਅੱਖਾਂ ਦੇ ਵਿੱਚ ਡੂੰਘੀ ਉਦਾਸੀ ਛਾ ਗਈ, ਪਰ ਅਜੇ ਤੱਕ ਗੁੱਸਾ ਬਿਲਕੁਲ ਨਹੀਂ ਸੀ। ਉਹਨਾਂ ਨੇ ਬਹੁਤ ਹੀ ਹੌਲੀ, ਸ਼ਾਂਤ ਅਤੇ ਭਰਵੀਂ ਆਵਾਜ਼ ਦੇ ਵਿੱਚ ਜਵਾਬ ਦਿੱਤਾ, ਧੀਏ, ਕਿਰਪਾਨ ਕੋਈ ਫੈਸ਼ਨ ਨਹੀਂ ਹੈ, ਇਹ ਸਿੱਖ ਦਾ ਅੰਗ ਹੈ, ਇਹ ਧਰਮ ਦੀ ਨਿਸ਼ਾਨੀ ਹੈ ਅਤੇ ਇਸ ਦੇਸ਼ ਦੇ ਸੰਵਿਧਾਨ ਵੱਲੋਂ ਦਿੱਤਾ ਗਿਆ ਹੱਕ ਵੀ ਹੈ। ਜਿੱਥੋਂ ਤੱਕ ਇਸ ਬਾਣੇ ਦੀ ਗੱਲ ਹੈ, ਜੇਕਰ ਇਹ ਬਾਣਾ ਨਾ ਹੁੰਦਾ ਨਾ, ਤਾਂ ਅੱਜ ਇੱਥੇ ਨਾ ਇਹ ਹੋਟਲ ਹੋਣਾ ਸੀ, ਨਾ ਇਹ ਧਰਤੀ। ਇੱਥੇ ਜੋ ਵੀ ਹੈ ਸਾਡੇ ਬਾਣੇ ਦੀ ਦੇਣ ਹੈ। ਅੱਜ ਸਾਰਾ ਕੁਝ ਮੁਗਲਾਂ ਦੇ ਅਧੀਨ ਹੋਣਾ ਸੀ। ਅੱਜ ਸਾਰੇ ਜਿਹੜੇ ਹਨ ਮੁਸਲਮਾਨ ਹੋਣੇ ਸਨ। ਜੇਕਰ ਇਹ ਬਾਣਾ ਨਾ ਹੁੰਦਾ ਤਾਂ ਤੇਰਾ ਧਰਮ ਵੀ ਇੱਥੇ ਹੋਣਾ ਨਹੀਂ ਸੀ। ਉਹਨਾਂ ਨੇ ਆਪਣਾ ਝੋਲਾ ਹੌਲੀ ਜਿਹੀ ਜ਼ਮੀਨ ਤੇ ਰੱਖਿਆ। ਤੇਰੀ ਗੱਲ ਸਹੀ ਹੈ ਧੀਏ, ਮੈਂ ਗਲਤ ਜਗ੍ਹਾ ਤੇ ਆ ਗਿਆ ਹਾਂ। ਮੈਂ ਕਿਸੇ ਅਜਿਹੀ ਜਗ੍ਹਾ ਤੇ ਆ ਗਿਆ ਹਾਂ ਜਿੱਥੇ ਬਾਹਰੀ ਚਮਕ ਤਾਂ ਬਹੁਤ ਹੈ, ਪਰ ਅੰਦਰੋਂ ਇਨਸਾਨੀਅਤ ਦੀ ਨੀਂਹ ਸ਼ਾਇਦ ਕਮਜ਼ੋਰ ਹੈ, ਜਿੱਥੇ ਧਰਮ ਦੇ ਨਾਂ ਤੇ ਨਫ਼ਰਤ ਨਹੀਂ, ਸਗੋਂ ਪ੍ਰੋਫਾਈਲ ਦੇ ਨਾਮ ਤੇ ਇਨਸਾਨ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ। ਮੀਨਾਕਸ਼ੀ ਹੋਰ ਤਿੱਖੀ ਹੋ ਗਈ। ਜੇ ਕੋਈ ਬੁਕਿੰਗ ਨਹੀਂ ਹੈ ਤਾਂ ਕਿਰਪਾ ਕਰਕੇ ਇੱਥੋਂ ਚੱਲਦੇ ਬਣੋ। ਸਾਡੇ ਕੋਲ ਹੋਰ ਬੜੇ ਕੰਮ ਹਨ, ਤੁਹਾਡੇ ਨਾਲ ਮੱਥਾ ਮਾਰਨ ਦਾ ਸਾਡੇ ਕੋਲ ਸਮਾਂ ਨਹੀਂ ਹੈ। ਇੰਨੇ ਨੂੰ ਹੋਟਲ ਦੇ ਮੁੱਖ ਪ੍ਰਵੇਸ਼ ਦੁਆਰ ਤੇ ਇੱਕ ਹੋਰ ਉੱਚੀ ਸ਼੍ਰੇਣੀ ਦੀ ਗੱਡੀ ਆ ਗਈ। ਇਹ ਸੀ ਬਲੈਕ ਰੇਂਜ ਰੋਵਰ, ਜਿਸ ਤੇ ਹੋਟਲ ਦਾ ਲੋਗੋ ਲੱਗਿਆ ਸੀ। ਕਾਰ ਦੇ ਵਿੱਚੋਂ ਇੱਕ ਜਵਾਨ ਪਰ ਗੰਭੀਰ ਚਿਹਰੇ ਵਾਲਾ ਬੰਦਾ ਉਤਰਿਆ। ਉਸ ਦਾ ਨਾਮ ਅੰਮ੍ਰਿਤ ਸਿੰਘ ਢਿੱਲੋਂ ਸੀ, ਜੋ ਇੰਪੀਰੀਅਲ ਹਾਈਟਸ ਦਾ CEO ਅਤੇ ਪ੍ਰਬੰਧਕੀ ਮੁਖੀ ਸੀ। ਉਸਨੇ ਮਹਿੰਗਾ ਇਟਾਲਵੀ ਸੂਟ ਪਾਇਆ ਸੀ ਅਤੇ ਉਹ ਬਹੁਤ ਹੀ ਕਾਹਲੀ ਦੇ ਵਿੱਚ ਜਾਪਦਾ ਸੀ। ਉਹ ਅੱਜ ਦੇ ਇੱਕ ਵੱਡੇ ਸਮਾਗਮ ਲਈ ਇੱਥੇ ਆਇਆ ਸੀ, ਜਿੱਥੇ ਏਸ਼ੀਆ ਦੇ ਸਭ ਤੋਂ ਵੱਡੇ ਹੋਟਲ ਚੇਨ ਨਾਲ ਸਾਂਝੇਦਾਰੀ ਦਾ ਐਲਾਨ ਹੋਣਾ ਸੀ। ਜਿਵੇਂ ਹੀ ਉਹ ਹੋਟਲ ਦੇ ਮੁੱਖ ਗੇਟ ਵੱਲ ਵਧਿਆ ਨਾ, ਉਸ ਦੀ ਨਜ਼ਰ ਮੀਨਾਕਸ਼ੀ ਸ਼ਰਮਾ ਅਤੇ ਬਾਬਾ ਫਤਿਹ ਸਿੰਘ ਤੇ ਪੈ ਗਈ। ਅੰਮ੍ਰਿਤ ਸਿੰਘ ਦੇ ਕਦਮ ਰੁਕ ਗਏ। ਉਸ ਦੇ ਚਿਹਰੇ ਤੇ ਪਹਿਲਾਂ ਗੁੱਸੇ, ਫਿਰ ਹੈਰਾਨੀ ਅਤੇ ਫਿਰ ਇੱਕ ਅਜੀਬ ਸਤਿਕਾਰ ਭਰਿਆ ਭਾਵ ਆਇਆ। ਮੀਨਾਕਸ਼ੀ ਨੂੰ ਬੜੀ ਰਾਹਤ ਮਿਲੀ। ਉਸਨੇ ਸੋਚਿਆ ਵੀ CEO ਸਾਹਿਬ ਆ ਗਏ ਹਨ, ਹੁਣ ਉਹ ਇਸ ਸਮੱਸਿਆ ਨੂੰ ਜਲਦੀ ਹੱਲ ਕਰਨਗੇ। ਉਹ ਹੰਕਾਰ ਨਾਲ ਮੁਸਕਰਾਉਂਦੀ ਹੋਈ ਅੰਮ੍ਰਿਤ ਸਿੰਘ ਵੱਲ ਵਧੀ। ਸਰ, ਗੁੱਡ ਆਫਟਰਨੂਨ। ਆਪ ਜੀ ਦੀ ਮੀਟਿੰਗ ਥੋੜੀ ਦੇਰ ਦੇ ਵਿੱਚ ਸ਼ੁਰੂ ਹੋਣ ਵਾਲੀ ਹੈ, ਪਰ ਸਰ, ਮੈਂ ਇਸ ਮਾਮੂਲੀ ਬੰਦੇ ਨਾਲ ਨਜਿੱਠ ਰਹੀ ਹਾਂ। ਇਹ ਬਿਨਾਂ ਕਿਸੇ ਅਪਾਇੰਟਮੈਂਟ ਦੇ ਸਿੱਧਾ ਅੰਦਰ ਆਉਣ ਦੀ ਕੋਸ਼ਿਸ਼ ਕਰ ਰਹੇ ਹਨ। ਇਹਨਾਂ ਦਾ ਪਹਿਰਾਵਾ ਤਾਂ ਦੇਖੋ। ਉਸ ਦੀ ਗੱਲ ਅੱਧੇ ਵਿਚਕਾਰ ਹੀ ਰਹਿ ਗਈ ਕਿ ਅੰਮ੍ਰਿਤ ਸਿੰਘ ਨੇ ਉਸ ਨੂੰ ਪੂਰੀ ਤਰ੍ਹਾਂ ਅਣਦੇਖਿਆ ਕੀਤਾ ਅਤੇ ਤੇਜ਼ੀ ਨਾਲ ਬਾਬਾ ਫਤਿਹ ਸਿੰਘ ਵੱਲ ਵਧਿਆ। ਉਹ ਆਪਣੇ ਕਾਰੋਬਾਰੀ ਰੁਤਬੇ ਨੂੰ ਭੁੱਲ ਕੇ ਬਿਨਾਂ ਕਿਸੇ ਝਿਜਕ ਦੇ ਬਾਬਾ ਜੀ ਦੇ ਚਰਨਾਂ ਨੂੰ ਹੱਥ ਲਾਉਣ ਲਈ ਝੁਕ ਗਿਆ। ਇਹ ਦ੍ਰਿਸ਼ ਦੇਖ ਕੇ ਹੋਟਲ ਦੇ ਸਾਰੇ ਸਟਾਫ ਅਤੇ ਖੜੇ ਮਹਿਮਾਨਾਂ ਦੇ ਸਾਹ ਸੁੱਕ ਗਏ। ਮੀਨਾਕਸ਼ੀ ਦਾ ਚਿਹਰਾ ਜਿਵੇਂ ਪੀਲਾ ਹੀ ਪੈ ਗਿਆ। ਉਸ ਦੇ ਦਿਮਾਗ ਦੇ ਵਿੱਚ ਇੱਕ ਅਣਸੁਲਝੀ ਬੁਝਾਰਤ ਚੱਲ ਰਹੀ ਸੀ। ਅੰਮ੍ਰਿਤ ਸਿੰਘ ਨੇ ਬਾਬਾ ਜੀ ਦੇ ਪੈਰ ਛੂਹੇ ਅਤੇ ਬੜੀ ਹੀ ਸ਼ਰਧਾ ਅਤੇ ਨਿਮਰਤਾ ਨਾਲ ਕਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਤੁਸੀਂ ਮੈਨੂੰ ਦੱਸਿਆ ਸੀ ਕਿ ਤੁਸੀਂ ਕਮਰਾ ਨੰਬਰ 701 ਦੇ ਵਿੱਚ ਸਿੱਧਾ ਆ ਜਾਓਗੇ। ਤੁਸੀਂ ਇੱਥੇ ਬਾਹਰ ਕਿਉਂ ਖੜੇ ਹੋ? ਮੈਂ ਤਾਂ ਕਿਹਾ ਸੀ ਕਿ ਮੈਂ ਖੁਦ ਆਪ ਜੀ ਨੂੰ ਲੈਣ ਆਵਾਂਗਾ, ਪਰ ਆਪ ਜੀ ਨੇ ਤਾਂ ਮਨਾ ਕਰ ਦਿੱਤਾ। ਅੰਮ੍ਰਿਤ ਸਿੰਘ ਢਿੱਲੋਂ, ਜੋ ਕਿ ਹੋਟਲ ਦਾ CEO ਸੀ, ਉਹਨਾਂ ਨੇ ਉਸ ਨੀਲੇ ਬਾਣੇ ਵਾਲੇ ਸਧਾਰਨ ਦਿੱਖ ਵਾਲੇ ਨਿਹੰਗ ਸਿੰਘ ਨੂੰ ਬਾਬਾ ਜੀ ਕਹਿ ਕੇ ਸੰਬੋਧਨ ਕੀਤਾ, ਪਰ ਅਸਲੀ ਰਾਜ ਹੁਣ ਖੁੱਲ੍ਹਣ ਵਾਲਾ ਸੀ। ਬਾਬਾ ਫਤਿਹ ਸਿੰਘ ਨੇ ਹੱਸ ਕੇ ਕਿਹਾ, ਬੇਟਾ, ਮੈਂ ਤੇਰੀ ਮੀਟਿੰਗ ਦੇ ਵਿੱਚ ਰੁਕਾਵਟ ਨਹੀਂ ਪਾਉਣਾ ਚਾਹੁੰਦਾ, ਪਰ ਮੈਂ ਸੋਚਿਆ ਵੀ ਜਰਾ ਦਾ ਇੰਪੀਰੀਅਲ ਹਾਈਟ ਦਾ ਦਰਵਾਜ਼ਾ ਟੱਪ ਕੇ ਦੇਖ ਤਾਂ ਲਵਾਂ। ਇਸ ਦੇ ਦਰਵਾਜ਼ੇ ਤੇ ਮੇਰੀ 25 ਸਾਲ ਦੀ ਮਿਹਨਤ ਦੀ ਇਮਾਰਤ ਦੇ ਸਿਧਾਂਤ ਖੜੇ ਹਨ ਜਾਂ ਸਿਰਫ ਹੰਕਾਰ। ਅੰਮ੍ਰਿਤ ਸਿੰਘ ਦਾ ਮੱਥਾ ਤਿਉੜੀਆਂ ਨਾਲ ਭਰ ਗਿਆ।
ਉਹ ਦੋਵੇਂ ਪਿਤਾ ਪੁੱਤਰ ਮੀਨਾਕਸ਼ੀ ਅਤੇ ਹਰ ਇੱਕ ਸਟਾਫ ਮੈਂਬਰ ਨੂੰ ਦੇਖ ਰਹੇ ਸਨ, ਜਿਸ ਦਾ ਰੰਗ ਉੱਡ ਚੁੱਕਿਆ ਸੀ। ਅਮਰਿਤ ਸਿੰਘ ਨੇ ਬਹੁਤ ਹੀ ਭਾਰੀ ਆਵਾਜ਼ ਦੇ ਵਿੱਚ ਐਲਾਨ ਕੀਤਾ, "ਸਟਾਫ ਮੈਂਬਰੋ, ਮੈਂ ਤੁਹਾਨੂੰ ਸਭ ਨੂੰ ਦੱਸਣਾ ਚਾਹੁੰਦਾ ਹਾਂ, ਇਹ ਮੇਰੇ ਪਿਤਾ ਜੀ ਹਨ, ਬਾਬਾ ਫਤਿਹ ਸਿੰਘ, ਪਰ ਇਹ ਸਾਡੇ ਹੋਟਲ ਸਮੂਹ ਦੇ ਮਾਲਕ, ਫਾਊਂਡਰ ਅਤੇ ਪ੍ਰਧਾਨ ਵੀ ਹਨ। ਦਾ ਇੰਪੀਰੀਅਲ ਹਾਈਟਜ਼ ਸਿਰਫ ਮੇਰੀ ਮਿਹਨਤ ਨਹੀਂ, ਸਗੋਂ ਉਹਨਾਂ ਦੇ ਆਦਰਸ਼ਾਂ ਤੇ ਖੜਾ ਹੈ। ਅੱਜ ਇਹਨਾਂ ਦੇ ਨਾਲ ਭਲਾ ਕੀ ਹੋਇਆ ਹੈ, ਇਹ ਮੈਨੂੰ ਦੱਸਣ ਦੀ ਲੋੜ ਨਹੀਂ ਹੈ। ਮੈਂ ਸਭ ਕੁਝ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਹੈ।" ਮੀਨਾਕਸ਼ੀ ਸ਼ਰਮਾ ਦੀ ਦੁਨੀਆ ਇੱਕ ਪਲ ਦੇ ਵਿੱਚ ਖਤਮ ਹੋ ਗਈ। ਉਹ ਚੁੱਪਚਾਪ ਉੱਥੇ ਖੜੀ ਸੀ, ਉਸ ਦੇ ਮੂੰਹੋਂ ਕੋਈ ਆਵਾਜ਼ ਤੱਕ ਨਹੀਂ ਨਿਕਲੀ। ਉਹ ਜਿਸ ਮਾਮੂਲੀ ਵਿਅਕਤੀ ਨੂੰ ਹੋਟਲ ਤੋਂ ਬਾਹਰ ਕੱਢਣ ਦੀ ਧਮਕੀ ਦੇ ਰਹੀ ਸੀ, ਉਹ ਕਰੋੜਾਂ ਰੁਪਏ ਦੇ ਸਾਰੇ ਕਾਰੋਬਾਰ ਦਾ ਅਸਲੀ ਬਾਦਸ਼ਾਹ ਸੀ। ਉਸ ਦੀਆਂ ਅੱਖਾਂ ਦੇ ਵਿੱਚ ਅਪਮਾਨ ਦੀ ਥਾਂ ਹੁਣ ਡਰ, ਸ਼ਰਮ ਅਤੇ ਪਛਤਾਵਾ ਝਲਕ ਰਿਹਾ ਸੀ। ਉਸ ਨੂੰ ਅਹਿਸਾਸ ਹੋ ਗਿਆ ਵੀ ਜਿਸ ਬਾਬਾ ਜੀ ਨੂੰ ਉਹ ਆਮ ਨਿਹੰਗ ਸਿੰਘ ਸਮਝ ਰਹੀ ਸੀ, ਆਮ ਧਾਰਮਿਕ ਜਿਹਾ ਇਨਸਾਨ ਸਮਝ ਰਹੀ ਸੀ, ਜੋ ਕਿ ਅਨਪੜ੍ਹ ਹੈ, ਗਰੀਬ ਹੈ ਅਤੇ ਇੱਥੇ ਇਸ ਦਾ ਮੂੰਹ ਚੱਕ ਕੇ ਆ ਗਿਆ ਹੈ, ਉਹ ਤਾਂ ਇਸ ਹੋਟਲ ਦਾ ਅਸਲੀ ਮਾਲਕ ਨਿਕਲਿਆ। ਬਾਬਾ ਫਤਿਹ ਸਿੰਘ ਨੇ ਨਿਮਰਤਾ ਨਾਲ ਆਪਣਾ ਝੋਲਾ ਚੁੱਕਿਆ ਅਤੇ ਅਮਰ ਸਿੰਘ ਨੂੰ ਇਸ਼ਾਰੇ ਨਾਲ ਅੰਦਰ ਜਾਣ ਲਈ ਕਿਹਾ। ਉਹਨਾਂ ਦੇ ਪਿੱਛੇ ਚੱਲਦੇ ਹੋਏ ਉਹ ਮੀਨਾਕਸ਼ੀ ਦੇ ਕੋਲ ਰੁਕ ਗਏ। ਮੀਨਾਕਸ਼ੀ ਨੇ ਹੱਥ ਜੋੜ ਕੇ ਮਾਫੀ ਮੰਗਣੀ ਚਾਹੀ, ਪਰ ਸ਼ਬਦ ਤਾਂ ਗਲੇ ਦੇ ਵਿੱਚ ਫਸ ਗਏ। ਬਾਬਾ ਜੀ ਨੇ ਉਸ ਨੂੰ ਕਿਹਾ, "ਧੀਏ, ਤੂੰ ਸਿਰਫ ਮੈਨੂੰ ਬੇਇੱਜ਼ਤ ਨਹੀਂ ਕੀਤਾ, ਤੂੰ ਤਾਂ ਮੇਰੇ ਬਾਣੇ ਦੀ ਬੇਇੱਜ਼ਤੀ ਕੀਤੀ ਹੈ, ਜੋ ਮੇਰੇ ਸਤਿਕਾਰ ਦੀ ਨਿਸ਼ਾਨੀ ਹੈ। ਪਰ ਮੈਂ ਤੈਨੂੰ ਇੱਕ ਮੌਕਾ ਹੋਰ ਦਿੰਦਾ ਹਾਂ।" ਉਹ ਹੋਟਲ ਦੇ ਸਭ ਤੋਂ ਵੱਡੇ ਬੋਰਡ ਰੂਮ ਦੇ ਵਿੱਚ ਪਹੁੰਚੇ, ਜਿੱਥੇ ਏਸ਼ੀਆ ਦੇ ਚੋਟੀ ਦੇ ਕਾਰੋਬਾਰੀ ਉਹਨਾਂ ਦਾ ਬੇਸਬਰੀ ਨਾਲ ਇੰਤਜ਼ਾਰ ਕਰਦੇ ਸਨ। ਉਹ ਸਭ ਨਿਹੰਗ ਬਾਣੇ ਵਾਲੇ ਮਾਲਕ ਨੂੰ ਦੇਖ ਕੇ ਹੈਰਾਨ ਰਹਿ ਗਏ, ਪਰ ਉਹਨਾਂ ਦੀ ਸ਼ਾਂਤੀ ਨੂੰ ਦੇਖ ਕੇ ਸਤਿਕਾਰ ਦੇ ਵਿੱਚ ਖੜੇ ਹੋ ਗਏ। ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਬਾਬਾ ਫਤਿਹ ਸਿੰਘ ਨੇ ਅੰਮ੍ਰਿਤ ਸਿੰਘ ਨੂੰ ਇਸ਼ਾਰਾ ਕੀਤਾ। ਅੰਮ੍ਰਿਤ ਸਿੰਘ ਨੇ ਮੀਨਾਕਸ਼ੀ ਨੂੰ ਅੰਦਰ ਬੁਲਾਇਆ। ਬਾਬਾ ਜੀ ਨੇ ਸਾਰੇ ਬੋਰਡ ਮੈਂਬਰਾਂ ਦੇ ਸਾਹਮਣੇ ਮੀਨਾਕਸ਼ੀ ਵੱਲ ਦੇਖਿਆ। ਉਹਨਾਂ ਦੀ ਆਵਾਜ਼ ਦੇ ਵਿੱਚ ਧੀਰਜ ਅਤੇ ਦ੍ਰਿੜਤਾ ਸੀ। "ਮੀਨਾਕਸ਼ੀ ਧੀਏ, ਤੂੰ ਕਲਾਸ ਦੀ ਗੱਲ ਕੀਤੀ ਸੀ। ਤੈਨੂੰ ਪਤਾ ਹੈ ਮੈਂ ਪਹਿਲਾਂ ਕੀ ਸੀ? ਮੈਂ ਪਹਿਲਾਂ ਭਾਰਤੀ ਫੌਜ ਦਾ ਕਰਨਲ ਫਤਿਹ ਸਿੰਘ ਢਿੱਲੋਂ ਸੀ। ਮੈਂ ਜੰਗ ਦੇ ਮੈਦਾਨ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਕਲਾਸ ਦੇਖੀ ਹੈ। ਮੈਂ ਸਾਰੀ ਦੌਲਤ ਆਪਣੀ ਤਾਕਤ ਅਤੇ ਮਿਹਨਤ ਨਾਲ ਬਣਾਈ ਹੈ। ਜਦੋਂ ਮੈਂ ਫੌਜ ਤੋਂ ਰਿਟਾਇਰ ਹੋਇਆ, ਮੈਂ ਇਸ ਬਾਣੇ ਨੂੰ ਇਸ ਲਈ ਧਾਰਨ ਕੀਤਾ ਕਿਉਂਕਿ ਮੈਂ ਇਸ ਝੂਠੀ ਦੁਨੀਆ ਦੇ ਹੰਕਾਰ ਨੂੰ ਛੱਡ ਕੇ ਗੁਰੂ ਸਾਹਿਬ ਦੀ ਸ਼ਰਨ ਦੇ ਵਿੱਚ ਜਾਣਾ ਚਾਹੁੰਦਾ ਸੀ। ਮੈਂ ਚਾਹੁੰਦਾ ਸੀ ਕਿ ਮੇਰਾ ਚਰਿੱਤਰ ਹੀ ਮੇਰੀ ਅਸਲੀ ਪਹਿਚਾਣ ਹੋਵੇ, ਨਾ ਕਿ ਮੇਰਾ ਸੂਟ ਜਾਂ ਮੇਰਾ ਬੈਂਕ ਬੈਲੈਂਸ।" ਉਹਨਾਂ ਨੇ ਮੀਨਾਕਸ਼ੀ ਦੇ ਚਿਹਰੇ ਤੇ ਝਲਕਦੀ ਸ਼ਰਮ ਨੂੰ ਦੇਖਿਆ ਅਤੇ ਇੱਕ ਗਹਿਰਾ ਸਬਕ ਦਿੱਤਾ। "ਮੀਨਾਕਸ਼ੀ, ਸਾਡੇ ਹੋਟਲ ਦਾ ਮੂਲ ਸਿਧਾਂਤ ਭਲਾ ਕੀ ਹੈ? ਅੰਤਰੀਵ ਸਤਿਕਾਰ, ਯਾਨੀ ਇਨਹਰੈਂਟ ਰਿਸਪੈਕਟ। ਸਾਡਾ ਸਲੂਕ ਉਸ ਗਰੀਬ ਮਜ਼ਦੂਰ ਨਾਲ ਵੀ ਉਹੀ ਹੋਣਾ ਚਾਹੀਦਾ ਹੈ ਜੋ ਸਭ ਤੋਂ ਅਮੀਰ ਗਾਹਕ ਨਾਲ ਹੈ। ਜੇ ਤੂੰ ਮੇਰੇ ਬਾਣੇ ਨੂੰ ਗਲੋਬਲ ਸਟੈਂਡਰਡ ਨਹੀਂ ਮੰਨ ਸਕਦੇ, ਤਾਂ ਤੂੰ ਸਾਡੇ ਇੰਪੀਰੀਅਲ ਹਾਈਟਸ ਦੇ ਸਿਧਾਂਤ ਨੂੰ ਨਹੀਂ ਮੰਨ ਸਕਦੇ, ਕਿਉਂਕਿ ਸਾਡੀ ਸਭ ਤੋਂ ਵੱਡੀ ਲਗਜ਼ਰੀ ਸਾਡਾ ਕਿਰਦਾਰ ਹੈ, ਸਾਡਾ ਕਰੈਕਟਰ। ਮੀਨਾਕਸ਼ੀ ਹੰਝੂਆਂ ਨਾਲ ਭਰੀਆਂ ਅੱਖਾਂ ਨਾਲ ਖੜੀ ਸੀ। ਉਸ ਦੀਆਂ ਸਾਰੀਆਂ ਡਿਗਰੀਆਂ, ਉਸ ਦੀ ਸਾਰੀ ਸਫਲਤਾ ਇੱਕ ਪਲ ਦੇ ਵਿੱਚ ਬੇਕਾਰ ਹੋ ਗਈ। ਉਸ ਨੂੰ ਇੰਝ ਸੀ ਵੀ ਬਸ ਕੁਝ ਹੀ ਮਿੰਟਾਂ ਦੇ ਵਿੱਚ ਮੇਰੀ ਨੌਕਰੀ ਜਾਣ ਵਾਲੀ ਹੈ। ਇਹ ਬਾਬਾ ਜੀ ਹੁਣ ਮੇਰੇ ਤੋਂ ਬਦਲਾ ਲੈਣਗੇ ਅਤੇ ਮੈਨੂੰ ਤੁਰੰਤ ਨੌਕਰੀ ਤੋਂ ਕੱਢ ਕੇ ਮੈਨੂੰ ਬੇਇੱਜ਼ਤ ਕਰਨਗੇ, ਧੱਕੇ ਮਾਰ ਕੇ ਇੱਥੋਂ ਬਾਹਰ ਕੱਢਣਗੇ। ਬਾਬਾ ਜੀ ਨੇ ਆਪਣਾ ਅੰਤਮ ਫੈਸਲਾ ਸੁਣਾਇਆ, ਜੋ ਉਹਨਾਂ ਦੇ ਪਿਛੋਕੜ ਅਤੇ ਧਾਰਮਿਕ ਮੂਲ ਦੋਵਾਂ ਤੋਂ ਪ੍ਰੇਰਿਤ ਸੀ। ਅੰਮ੍ਰਿਤ, ਮੈਂ ਇਸ ਨੂੰ ਨੌਕਰੀ ਤੋਂ ਬਰਖਾਸਤ ਨਹੀਂ ਕਰਾਂਗਾ। ਮੈਂ ਇਸ ਨੂੰ ਇੱਕ ਵਾਰ ਵਰਦੀ ਪਾ ਕੇ ਦੇਖਣ ਦਾ ਮੌਕਾ ਦੇਣਾ ਚਾਹੁੰਦਾ ਹਾਂ, ਪਰ ਇਹ ਵਰਦੀ ਇਹ ਵਾਲੀ ਨਹੀਂ ਹੋਵੇਗੀ। ਉਹਨਾਂ ਨੇ ਮੀਨਾਕਸ਼ੀ ਵੱਲ ਦੇਖਿਆ। ਮੀਨਾਕਸ਼ੀ ਧੀਏ, ਤੈਨੂੰ ਬਰਖਾਸਤ ਨਹੀਂ ਕੀਤਾ ਜਾਵੇਗਾ, ਪਰ ਤੈਨੂੰ ਇੱਕ ਸਾਲ ਤੋਂ ਬਿਨਾਂ ਤਨਖਾਹ ਦੀ ਛੁੱਟੀ ਤੇ ਭੇਜਿਆ ਜਾਂਦਾ ਹੈ। ਤੈਨੂੰ ਇੱਕ ਸਾਲ ਸੇਵਾਦਾਰ ਵਜੋਂ ਬਿਤਾਉਣਾ ਪਵੇਗਾ। ਉਹਨਾਂ ਨੇ ਉਸ ਲਈ ਦੋ ਵਿਕਲਪ ਸਾਹਮਣੇ ਰੱਖੇ। ਪਹਿਲਾ ਵਿਕਲਪ ਸਜ਼ਾ, ਵੀ ਹੁਣੇ ਨੌਕਰੀ ਛੱਡ ਦੇ ਅਤੇ ਉਸ ਦੀਆਂ ਗਲਤੀਆਂ ਦਾ ਸਭ ਨੂੰ ਪਤਾ ਚੱਲ ਜਾਵੇਗਾ। ਦੂਜਾ ਵਿਕਲਪ ਪਛਤਾਵਾ, ਉਹ ਇੱਕ ਸਾਲ ਲਈ ਪੰਜਾਬ ਵਿੱਚ ਬਾਬਾ ਜੀ ਦੇ ਨਿੱਜੀ ਟਰੱਸਟ ਦੇ ਅਧੀਨ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰੇਗੀ। ਉਸ ਨੂੰ ਸਿਰਫ ਦੋ ਸਮੇਂ ਦਾ ਪ੍ਰਸ਼ਾਦਾ ਮਿਲੇਗਾ ਅਤੇ ਰਹਿਣ ਲਈ ਇੱਕ ਕਮਰਾ। ਉੱਥੇ ਉਸ ਨੂੰ ਸਾਰਾ ਕੰਮ ਹੱਥੀਂ ਕਰਨਾ ਪਵੇਗਾ, ਜਿਵੇਂ ਭਾਂਡੇ ਮਾਂਜਣਾ, ਲੰਗਰ ਦੇ ਵਿੱਚ ਸਬਜ਼ੀ ਕੱਟਣਾ ਅਤੇ ਸੰਗਤ ਦੇ ਜੋੜੇ ਸਾਫ਼ ਕਰਨਾ। ਨਾਲ ਹੀ ਉਸ ਨੂੰ ਸਿੱਖ ਧਰਮ ਦੇ ਸਿਧਾਂਤਾਂ ਅਤੇ ਬਾਣੀ ਪੜ੍ਹਨੀ ਪਵੇਗੀ। ਇੱਕ ਸਾਲ ਬਾਅਦ ਜੇ ਤੇਰਾ ਕਿਰਦਾਰ ਸੱਚਮੁੱਚ ਬਦਲੇਗਾ, ਜੇ ਤੇਰੇ ਮਨ ਦੇ ਵਿੱਚੋਂ ਹੰਕਾਰ ਦੀ ਥਾਂ ਨਿਮਰਤਾ ਹੋਵੇਗੀ, ਤਾਂ ਤੂੰ ਇਸ ਹੋਟਲ ਵਿੱਚ ਵਾਪਸ ਆ ਸਕਦੀ ਹੈ, ਉਹ ਵੀ ਦੁੱਗਣੀ ਤਨਖਾਹ ਦੇ ਨਾਲ। ਪਰ ਤੂੰ ਕਿਸੇ ਉੱਚੇ ਅਹੁਦੇ ਤੇ ਨਹੀਂ, ਸਗੋਂ protocol and human dignity head, ਯਾਨੀ ਮਨੁੱਖੀ ਸਨਮਾਨ ਅਤੇ ਪ੍ਰੋਟੋਕੋਲ ਮੁਖੀ ਦੇ ਅਹੁਦੇ ਤੇ ਹੋਵੇਂਗੀ। ਤੇਰਾ ਕੰਮ ਹੋਵੇਗਾ, ਇੱਥੇ ਆਉਣ ਵਾਲੇ ਕੋਈ ਵੀ ਵਿਅਕਤੀ, ਭਾਵੇਂ ਉਹ ਕਿੰਨਾ ਵੀ ਮਾਮੂਲੀ ਕਿਉਂ ਨਾ ਹੋਵੇ, ਕਦੇ ਵੀ ਬੇਇੱਜ਼ਤ ਮਹਿਸੂਸ ਨਹੀਂ ਕਰਨਾ। ਆਪਾਂ ਪੰਜਾਬ ਦੀ ਧਰਤੀ ਤੇ ਰਹਿੰਦੇ ਹਾਂ। ਜੇਕਰ ਪੰਜਾਬ ਦੇ ਸੱਭਿਆਚਾਰ ਨੂੰ, ਜੇਕਰ ਪੰਜਾਬ ਦੇ ਪਹਿਰਾਵੇ ਨੂੰ ਆਪਾਂ ਇਸ ਤਰ੍ਹਾਂ ਨਕਾਰਾਂਗੇ, ਇਸ ਤਰ੍ਹਾਂ ਕਲਾਸ ਦੇ ਨਾਮ ਤੇ ਉਸ ਨੂੰ ਪਿਛੜੇ ਦਾ ਟੈਗ ਲਗਾ ਦਿਆਂਗੇ, ਇਹ ਫਿਰ ਠੀਕ ਨਹੀਂ ਹੋਵੇਗਾ। ਇਹ ਬਿਲਕੁਲ ਸਹੀ ਨਹੀਂ ਹੈ। ਆਪਾਂ ਪੰਜਾਬ ਦਾ ਹੀ ਖਾਈਏ ਅਤੇ ਪੰਜਾਬ ਦੇ ਆਮ ਸਧਾਰਨ ਲੋਕਾਂ ਨੂੰ ਨੀਵੀਂ ਨਜ਼ਰ ਨਾਲ ਦੇਖੀਏ, ਇਹ ਬਿਲਕੁਲ ਸਹੀ ਗੱਲ ਨਹੀਂ ਹੈ। ਮੀਨਾਕਸ਼ੀ ਨੇ ਹੁਣ ਤੱਕ ਅਜਿਹੀ ਕੋਈ ਸਜ਼ਾ ਨਹੀਂ ਸੁਣੀ ਸੀ। ਉਹ ਜਾਣਦੀ ਸੀ ਇਹ ਉਸਦੇ ਹੰਕਾਰ ਨੂੰ ਤੋੜਨ ਦੇ ਲਈ ਸਭ ਤੋਂ ਵਧੀਆ ਤਰੀਕਾ ਹੈ। ਉਸਨੇ ਪੱਕੇ ਇਰਾਦੇ ਨਾਲ ਆਪਣਾ ਸਿਰ ਉੱਪਰ ਚੁੱਕਿਆ। ਮੈਂ ਦੂਜਾ ਵਿਕਲਪ ਮਨਜ਼ੂਰ ਕਰਦੀ ਹਾਂ ਸਰ। ਉਸਨੇ ਅੰਮ੍ਰਿਤ ਸਿੰਘ ਵੱਲ ਦੇਖਿਆ। ਮੈਂ ਮਾਫੀ ਚਾਹੁੰਦੀ ਹਾਂ ਪਿਤਾ ਜੀ। ਬਾਬਾ ਫਤਿਹ ਸਿੰਘ ਨੇ ਨਿੱਘ ਨਾਲ ਮੁਸਕਰਾਇਆ। ਜਾ ਧੀਏ, ਗੁਰੂ ਤੈਨੂੰ ਮੱਤ ਬਖਸ਼ੇ। ਅਗਲੇ ਦਿਨ ਮੀਨਾਕਸ਼ੀ ਸ਼ਰਮਾ ਨੇ ਆਪਣੇ ਸਾਰੇ ਮਹਿੰਗੇ ਕੱਪੜੇ, ਬ੍ਰਾਂਡਡ ਘੜੀਆਂ ਅਤੇ ਉੱਚੀ ਏੜੀ ਵਾਲੀਆਂ ਜੁੱਤੀਆਂ ਇੱਕ ਪਾਸੇ ਰੱਖੀਆਂ। ਉਹ ਸਧਾਰਨ ਸੂਤੀ ਸਲਵਾਰ ਕਮੀਜ਼ ਦੇ ਵਿੱਚ ਹੱਥ ਦੇ ਵਿੱਚ ਸਧਾਰਨ ਬੈਗ ਲੈ ਕੇ ਮਾਨਸਾ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਫਤਿਹਗੜ੍ਹ ਖੇੜੀ ਦੇ ਗੁਰਦੁਆਰਾ ਸਾਹਿਬ ਪਹੁੰਚੀ। ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਗੁਰਬਖਸ਼ ਸਿੰਘ ਨੇ ਉਸ ਦਾ ਸਵਾਗਤ ਕੀਤਾ। ਉਸ ਨੂੰ ਲੰਗਰ ਹਾਲ ਦੇ ਨਾਲ ਇੱਕ ਛੋਟਾ ਜਿਹਾ ਕਮਰਾ ਦਿੱਤਾ। ਪਹਿਲੇ ਦਿਨ ਜਦੋਂ ਉਸ ਨੂੰ ਵੱਡੇ ਵੱਡੇ ਲੋਹੇ ਦੇ ਭਾਂਡੇ ਮਾਂਜਣੇ ਪਏ ਨਾ, ਤਾਂ ਉਸਦੇ ਨਰਮ ਹੱਥਾਂ ਤੇ ਛਾਲੇ ਪੈ ਗਏ। ਪਹਿਲੇ ਹਫ਼ਤੇ ਉਹ ਰਾਤ ਨੂੰ ਦਰਦ ਨਾਲ ਰੋਂਦੀ ਰਹੀ। ਉਸ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਹਰ ਕਿਸਮ ਦੀ ਮਿਹਨਤ ਦੀ ਕੀਮਤ ਹੁੰਦੀ ਹੈ, ਜਿਸ ਨੂੰ ਉਹ ਆਪਣੇ ਏਸੀ ਆਫਿਸ ਵਿੱਚ ਬੈਠ ਕੇ ਕਦੇ ਸਮਝ ਨਹੀਂ ਪਾਈ। ਉਸਨੇ ਸਵੇਰੇ 3 ਵਜੇ ਉੱਠ ਕੇ ਪ੍ਰਕਾਸ਼ ਸੇਵਾ ਦੀ ਤਿਆਰੀ ਵਿੱਚ ਮਦਦ ਕੀਤੀ। ਉਸਨੇ ਦਰਬਾਰ ਸਾਹਿਬ ਦੇ ਬਾਹਰ ਸੰਗਤ ਦੀਆਂ ਜੁੱਤੀਆਂ ਸਾਫ਼ ਕੀਤੀਆਂ। ਇਸ ਕੰਮ ਦੇ ਵਿੱਚ ਉਸ ਨੂੰ ਸਭ ਤੋਂ ਵੱਧ ਸ਼ਰਮ ਆਉਂਦੀ ਸੀ, ਪਰ ਹੌਲੀ-ਹੌਲੀ ਉਸ ਨੂੰ ਇਸ ਕੰਮ ਦੇ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਮਿਲਣ ਲੱਗੀ। ਉਸ ਦੇ ਮਨ ਦਾ ਹੰਕਾਰ ਹਰ ਇੱਕ ਜੋੜੇ ਦੇ ਨਾਲ ਰਗੜਿਆ ਜਾਂਦਾ ਅਤੇ ਹੌਲੀ-ਹੌਲੀ ਬਿਲਕੁਲ ਖਤਮ ਹੁੰਦਾ ਜਾਂਦਾ। ਜਦੋਂ ਗੁਰਬਾਣੀ ਸੁਣਦੇ ਨਾ, ਤਾਂ ਉਸ ਨੂੰ ਬਾਬਾ ਫਤਿਹ ਸਿੰਘ ਦੇ ਸ਼ਬਦ ਯਾਦ ਆਉਂਦੇ, ਸਾਡੀ ਸਭ ਤੋਂ ਵੱਡੀ ਲਗਜ਼ਰੀ ਸਾਡਾ ਕਿਰਦਾਰ ਹੈ। ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਪੁਰਾਣੀ ਜ਼ਿੰਦਗੀ ਦੇ ਵਿੱਚ ਉਸ ਦੇ ਅੰਦਰੋਂ ਖੋਖਲਾਪਨ ਸੀ। ਇੱਕ ਵਾਰ ਇੱਕ ਬਜ਼ੁਰਗ ਕਿਸਾਨ ਲੰਗਰ ਹਾਲ ਦੇ ਵਿੱਚ ਆਇਆ, ਜਿਸ ਦੇ ਕੱਪੜੇ ਬੜੇ ਫਟੇ ਸਨ। ਪਿੰਡ ਦੇ ਕੁਝ ਲੋਕਾਂ ਨੇ ਉਸ ਨੂੰ ਬਾਹਰ ਬੈਠਣ ਲਈ ਕਿਹਾ। ਮੀਨਾਕਸ਼ੀ ਨੇ ਇਹ ਦੇਖਿਆ ਅਤੇ ਤੁਰੰਤ ਉਸ ਕਿਸਾਨ ਦੇ ਕੋਲ ਗਈ। ਉਸਨੇ ਆਪਣੇ ਹੱਥਾਂ ਨਾਲ ਉਸ ਦੇ ਹੱਥ ਧੋਤੇ ਅਤੇ ਉਸ ਨੂੰ ਸਤਿਕਾਰ ਦੇ ਨਾਲ ਲੰਗਰ ਦੀ ਲਾਈਨ ਦੇ ਵਿੱਚ ਬਿਠਾਇਆ। ਇਹ ਕੰਮ ਉਸਨੇ ਬਿਨਾਂ ਕਿਸੇ ਨੂੰ ਦਿਖਾਏ ਬਸ ਆਪਣੀ ਜ਼ਮੀਰ ਦੀ ਆਵਾਜ਼ ਲਈ ਕੀਤਾ ਸੀ। ਹੌਲੀ-ਹੌਲੀ ਕਰਦੇ ਇੱਕ ਸਾਲ ਬੀਤ ਗਿਆ। ਮੀਨਾਕਸ਼ੀ ਸ਼ਰਮਾ, ਜਿਹਨੂੰ ਹੁਣ ਸਾਰੇ ਮੀਨਾ ਬੀਬੀ ਕਹਿੰਦੇ ਸਨ, ਵਾਪਸ ਦਾ ਇੰਪੀਰੀਅਲ ਹਾਈਟਜ਼ ਆਈ। ਉਹ ਹੁਣ ਇੱਕ ਸਧਾਰਨ ਸੂਤੀ ਸਲਵਾਰ ਕਮੀਜ਼ ਦੇ ਵਿੱਚ ਸੀ। ਉਸ ਦੇ ਚਿਹਰੇ ਤੇ ਬ੍ਰਾਂਡਡ ਮੇਕਅਪ ਦੀ ਥਾਂ ਸੇਵਾ ਅਤੇ ਸੰਤੁਸ਼ਟੀ ਦੀ ਇੱਕ ਸਾਫ਼ ਚਮਕ ਸੀ। ਉਸ ਦੀ ਤਿੱਖੀ ਨਜ਼ਰ ਹੁਣ ਨਿਮਰਤਾ ਅਤੇ ਸਮਝਦਾਰੀ ਨਾਲ ਭਰੀ ਸੀ। ਅੰਮ੍ਰਿਤ ਸਿੰਘ ਢਿੱਲੋਂ ਅਤੇ ਬਾਬਾ ਫਤਿਹ ਸਿੰਘ ਖੁਦ ਉਸ ਦਾ ਸਵਾਗਤ ਕਰਨ ਲਈ ਆਏ। ਬਾਬਾ ਜੀ ਨੇ ਉਸ ਦੇ ਹੱਥ ਤੇ ਹੱਥ ਰੱਖਿਆ, "ਤੂੰ ਜਿੱਤ ਗਈ ਧੀਏ, ਤੂੰ ਆਪਣੇ ਆਪ ਨੂੰ ਜਿੱਤ ਲਿਆ ਹੈ।" ਮੀਨਾਕਸ਼ੀ ਨੇ ਝੁੱਕ ਕੇ ਉਹਨਾਂ ਦੇ ਪੈਰ ਛੂਹੇ ਅਤੇ ਕਿਹਾ, "ਬਾਬਾ ਜੀ, ਉਸ ਦਿਨ ਮੈਂ ਸਿਰਫ ਇੱਕ ਨੌਕਰੀ ਨਹੀਂ ਗਵਾਈ, ਮੈਂ ਸ਼ਾਇਦ ਇਨਸਾਨੀਅਤ ਗਵਾ ਦਿੱਤੀ ਸੀ। ਸੇਵਾ ਨੇ ਮੈਨੂੰ ਸਿਖਾਇਆ ਹੈ, ਅਸਲੀ ਲਗਜ਼ਰੀ ਕਿਸੇ ਦੀ ਇੱਜ਼ਤ ਕਰਨਾ ਹੈ। ਜੇ ਕੋਈ ਨੰਗੇ ਪੈਰ ਤੁਹਾਡੇ ਹੋਟਲ ਦੇ ਵਿੱਚ ਆਉਂਦਾ ਹੈ, ਤਾਂ ਇਹ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਉਸ ਨੂੰ ਜੁੱਤੀਆਂ ਦੀ ਪੇਸ਼ਕਸ਼ ਕਰੀਏ, ਨਾ ਕਿ ਸਿਰਫ ਉਸ ਦੀ ਇੱਜ਼ਤ ਤੇ ਹੱਸੀਏ।" ਮੀਨਾਕਸ਼ੀ ਸ਼ਰਮਾ ਨੇ ਅਗਲੇ ਹੀ ਦਿਨ ਦਾ ਇੰਪੀਰੀਅਲ ਹਾਈਟਸ ਦੀ Human Dignity and Protocol Head ਵਜੋਂ ਆਪਣਾ ਕਾਰਜਭਾਰ ਸੰਭਾਲਿਆ। ਉਸ ਦੇ ਅਹੁਦੇ ਦਾ ਪਹਿਲਾ ਕੰਮ ਸੀ ਹੋਟਲ ਦੇ ਸਾਰੇ ਸਟਾਫ ਲਈ ਇੱਕ ਨਵੀਂ ਗਾਈਡਲਾਈਨ ਜਾਰੀ ਕਰਨਾ, ਜਿਸ ਦਾ ਨਾਮ ਸੀ ਵਰਦੀ ਤੋਂ ਪਹਿਲਾਂ ਚਰਿੱਤਰ। ਇਸ ਨੀਤੀ ਦੇ ਵਿੱਚ ਸਪਸ਼ਟ ਕੀਤਾ, ਕੋਈ ਵੀ ਧਾਰਮਿਕ ਚਿੰਨ੍ਹ ਜਾਂ ਪਹਿਰਾਵਾ ਕਿਸੇ ਵੀ ਮਹਿਮਾਨ ਲਈ ਰੁਕਾਵਟ ਨਹੀਂ ਬਣੇਗਾ, ਸਗੋਂ ਉਸ ਦਾ ਆਦਰ ਕੀਤਾ ਜਾਵੇਗਾ। ਸੇਵਾ ਸਭ ਤੋਂ ਵੱਡੀ ਸ਼ਾਨ ਹੈ। ਬਾਬਾ ਫਤਿਹ ਸਿੰਘ ਨੇ ਉਸ ਦੀ ਨਵੀਂ ਵਰਦੀ ਦੇ ਹੇਠਾਂ ਲੱਗੇ ਇੱਕ ਛੋਟੀ ਬੈਜ ਵੱਲ ਇਸ਼ਾਰਾ ਕੀਤਾ। ਉਹ ਬੈਜ ਛੋਟਾ ਸੀ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਇੱਕ ਤੁਕ ਲਿਖੀ ਸੀ, ਹਉਮੈ ਨਾਵੇਂ ਨਾਲ ਨਾ ਚੱਲੇ, ਹੰਕਾਰ ਰੱਬ ਦੇ ਨਾਮ ਨਾਲ ਨਹੀਂ ਚੱਲ ਸਕਦਾ। ਇਸ ਦਿਨ ਤੋਂ ਮੀਨਾਕਸ਼ੀ ਨੇ ਆਪਣੀ ਪੁਰਾਣੀ ਕਲਾਸ ਅਤੇ ਹੰਕਾਰ ਨੂੰ ਪੂਰੀ ਤਰ੍ਹਾਂ ਛੱਡ ਦਿੱਤਾ। ਉਸ ਦੇ ਦਫ਼ਤਰ ਦੇ ਵਿੱਚ ਬਾਬਾ ਫਤਿਹ ਸਿੰਘ ਦੀ ਇੱਕ ਵੱਡੀ ਤਸਵੀਰ ਲੱਗੀ, ਜਿਸ ਵਿੱਚ ਉਹ ਨੀਲੇ ਬਾਣੇ ਵਿੱਚ ਨਿਮਰਤਾ ਨਾਲ ਖੜੇ ਸਨ। ਹਾਂਜੀ ਸਾਧ ਸੰਗਤ ਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ, ਜੋ ਕਿ ਸਿਖਾਉਂਦੀ ਹੈ ਵੀ ਸਾਡੀ ਅਸਲੀ ਦੌਲਤ ਸਾਡੇ ਬੈਂਕ ਖਾਤਿਆਂ ਜਾਂ ਅਹੁਦੇ ਦੀ ਉਚਾਈ ਵਿੱਚ ਨਹੀਂ, ਸਗੋਂ ਸਾਡੇ ਦਿਲ ਵਿੱਚ ਵਸੇ ਨਿਮਰਤਾ ਅਤੇ ਦੂਜਿਆਂ ਲਈ ਸਤਿਕਾਰ ਦੀ ਭਾਵਨਾ ਵਿੱਚ ਹੈ। ਜਦੋਂ ਅਸੀਂ ਸਿਧਾਂਤਾਂ ਤੇ ਅੜੇ ਰਹਿੰਦੇ ਹਾਂ ਅਤੇ ਦੁਨੀਆ ਦੇ ਵੱਡੇ ਵੱਡੇ ਮਾਲਕ ਵੀ ਸਾਡੇ ਅੱਗੇ ਝੁਕ ਜਾਂਦੇ ਹਨ। ਹਾਂਜੀ, ਤੁਹਾਨੂੰ ਕਿਵੇਂ ਲੱਗਿਆ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਹਾਂਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦਿਓ ਜੀ ਸਾਨੂੰ ਇਜਾਜ਼ਤ।